Ayurveda ਦੇ ਅਨੁਸਾਰ ਦਹੀਂ ਨੂੰ ਸਿਹਤ ਦੇ ਲਈ ਬਹੁਤ ਅੱਛਾ ਮੰਨਿਆ ਜਾਂਦਾ ਹੈ। ਇਹ calcium, protein, riboflavin, vitamin B six ਅਤੇ ਵਿਟਾਮਿਨ ਬੀ ਬਾਰਾਂ ਜੈਸੇ ਪੋਸ਼ਕ ਤੱਤਵਾਂ ਦੇ ਨਾਲ ਭਰਪੂਰ ਹੁੰਦੀ ਹੈ। ਇਸ ਦੇ ਨਾਲ ਹੀ ਦਹੀਂ ਦੇ ਵਿੱਚ ਲੈਕਟਿਕ ਐਸਿਡ ਦਾ ਵੀ ਅੱਛਾ ਸੋਰਸ ਮੰਨਿਆ ਜਾਂਦਾ ਹੈ। ਇਹ ਪਾਚਨ ਤੰਤਰ ਨੂੰ ਸਿਹਤਮੰਦ ਰੱਖਣ ਦੇ ਨਾਲ-ਨਾਲ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਨ, ਵਜ਼ਨ ਘੱਟ ਕਰਨ ਅਤੇ ਹੱਡੀਆਂ ਨੂੰ ਮਜ਼ਬੂਤ ਬਣਾਉਣ ਵਿੱਚ ਸਹਾਇਤਾ ਕਰਦੀ ਹੈ। ਹਾਲਾਂਕਿ ਜ਼ਿਆਦਾਤਰ ਲੋਕ ਦਹੀਂ ਨੂੰ ਗਲਤ ਤਰੀਕੇ ਅਤੇ ਗਲਤ ਚੀਜ਼ਾਂ ਦੇ ਨਾਲ ਖਾਂਦੇ ਹਨ, ਜਿਸ ਦਾ ਫਾਇਦਾ ਮਿਲਣ ਦੀ ਬਜਾਏ ਸਕਿਨ ਦੀ ਸਮੱਸਿਆਵਾਂ, ਵਾਲਾਂ ਦਾ ਝੜਨਾ, ਕਬਜ਼, ਗੈਸ, ਐਸਿਡਿਟੀ, ਖਾਂਸੀ, ਜ਼ੁਕਾਮ, ਬਦਹਜ਼ਮੀ, ਬੁਖਾਰ ਜੈਸੀ ਕਈ ਸਿਹਤ ਬਿਮਾਰੀਆਂ ਦੇ ਨਾਲ ਜੂਝਣਾ ਪੈਂਦਾ ਹੈ। ਅੱਜ ਅਸੀਂ ਇਸ ਰਿਪੋਰਟ ਵਿੱਚ ਜਾਣਾਂਗੇ ਕਿ ਦਹੀਂ ਨੂੰ ਕਿਹੜੀਆਂ ਚੀਜ਼ਾਂ ਦੇ ਨਾਲ ਨਹੀਂ ਖਾਣਾ ਚਾਹੀਦਾ, ਨਾਲ ਹੀ ਜਾਣਾਂਗੇ ਕਿ ਦਹੀਂ ਨੂੰ ਕਿਸ ਟਾਈਮ ਖਾਣਾ ਚਾਹੀਦਾ ਹੈ, ਦਹੀਂ ਖਾਣਾ ਕਿੰਨਾ ਸਿਹਤ ਦੇ ਲਈ ਫਾਇਦੇਮੰਦ ਹੁੰਦਾ ਹੈ। ਸ਼ਾਹ ਸਤਨਾਮ ਜੀ ਸਪੈਸ਼ਲਿਟੀ ਹਸਪਤਾਲ ਦੇ ਆਯੁਰਵੈਦਿਕ ਡਾਕਟਰਾਂ ਦੀ ਮੰਨੀਏ ਤਾਂ ਦਹੀਂ ਨੂੰ ਖਾਣਾ ਅੰਮ੍ਰਿਤ ਮੰਨਿਆ ਜਾਂਦਾ ਹੈ, ਲੇਕਿਨ ਇਸ ਨੂੰ ਖਾਂਦੇ ਸਮੇਂ ਇਹ ਧਿਆਨ ਰੱਖਣ ਦੀ ਲੋੜ ਹੈ ਕਿ ਇਹ ਕਿਹੜੀਆਂ ਚੀਜ਼ਾਂ ਦੇ ਨਾਲ ਖਾਇਆ ਜਾ ਰਿਹਾ ਹੈ। ਪਹਿਲੇ ਨੰਬਰ ਤੇ ਜੇਕਰ ਗੱਲ ਕਰੀਏ ਤਾਂ ਡੇਅਰੀ ਪ੍ਰੋਡਕਟਸ ਦੇ ਨਾਲ ਦਹੀਂ ਨੂੰ ਕਦੇ ਵੀ ਨਹੀਂ ਖਾਣਾ ਚਾਹੀਦਾ। ਡੇਅਰੀ ਪ੍ਰੋਡਕਟਸ ਦੇ ਨਾਲ ਦਹੀਂ ਖਾਣ ਦੇ ਨਾਲ ਐਸਿਡਿਟੀ, ਸੀਨੇ ਦੇ ਵਿੱਚ ਜਲਨ ਅਤੇ ਸੂਜਨ ਜੈਸੀ ਸਮੱਸਿਆਵਾਂ ਹੋ ਸਕਦੀਆਂ ਹਨ, ਕਿਉਂਕਿ ਦੋਨੋਂ ਡੇਅਰੀ ਪ੍ਰੋਡਕਟਸ ਦੇ ਵਿੱਚ ਫੈਟ ਦੇ ਨਾਲ-ਨਾਲ ਪ੍ਰੋਟੀਨ ਵੀ ਭਾਰੀ ਮਾਤਰਾ ਦੇ ਵਿੱਚ ਹੁੰਦਾ ਹੈ। ਦੂਜੇ ਨੰਬਰ ਤੇ ਟੇਬਲ ਨਮਕ ਨੂੰ ਰਿਫਾਈਨਡ ਕਰਨ ਦੇ ਲਈ ਬਹੁਤ ਸਾਰੇ ਕੈਮੀਕਲਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਜਦ ਕੈਮੀਕਲਸ ਪ੍ਰੋਸੈਸਿੰਗ ਨਮਕ ਨੂੰ ਦਹੀਂ ਦੇ ਵਿੱਚ ਪਾਉਂਦੇ ਹਾਂ ਤਾਂ ਉਸ ਵਿੱਚ ਮੌਜੂਦ ਪ੍ਰੋਬਾਇਓਟਿਕਸ ਬਹੁਤ ਘੱਟ ਅਤੇ ਜਾਂ ਕਹੋ ਕਿ ਖਤਮ ਹੋ ਜਾਂਦਾ ਹੈ। ਅਜਿਹੇ ਵਿੱਚ ਦਹੀਂ ਨੂੰ ਖਾਣ ਦੇ ਨਾਲ ਸਰੀਰ ਨੂੰ ਕੋਈ ਫਾਇਦਾ ਨਹੀਂ ਹੁੰਦਾ। ਐਕਸਪਰਟ ਟੇਬਲ ਨਮਕ ਦੀ ਜਗ੍ਹਾ ਕਾਲਾ ਨਮਕ ਜਾਂ ਸੇਂਧਾ ਨਮਕ ਦੇ ਨਾਲ ਦਹੀਂ ਖਾਣ ਦੀ ਸਲਾਹ ਦਿੰਦੇ ਹਨ। ਤੀਜੇ ਨੰਬਰ ਤੇ ਬਹੁਤ ਸਾਰੇ ਲੋਕ ਪਿਆਜ਼ ਜਾਂ ਖੀਰੇ ਦਾ ਦਹੀਂ ਦੇ ਵਿੱਚ ਮਿਲਾ ਕੇ ਰਾਇਤਾ ਬਣਾਉਂਦੇ ਹਨ, ਜਦਕਿ ਅਜਿਹਾ ਕਰਨ ਦੇ ਨਾਲ ਤੁਹਾਡੀ ਸਿਹਤ ਸੰਬੰਧੀ ਕਈ ਬਿਮਾਰੀਆਂ ਪੈਦਾ ਹੋ ਸਕਦੀਆਂ ਹਨ। ਪਿਆਜ਼ ਸਰੀਰ ਦੇ ਵਿੱਚ ਗਰਮੀ ਪੈਦਾ ਕਰਦਾ ਹੈ, ਦਹੀਂ ਸਰੀਰ ਵਿੱਚ ਠੰਡਕ ਪੈਦਾ ਕਰਦੀ ਹੈ। ਅਜਿਹੇ ਵਿੱਚ ਇਹਨਾਂ ਦੋਨਾਂ ਨੂੰ ਇਕੱਠੇ ਖਾਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਸਕਿਨ ਦੇ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਖੀਰੇ ਵਿੱਚ ਪਾਣੀ ਦੀ ਮਾਤਰਾ ਭਰਪੂਰ ਹੁੰਦੀ ਹੈ। ਖੀਰੇ ਅਤੇ ਦਹੀਂ ਦੋਨੋਂ ਹੀ ਸਰੀਰ ਨੂੰ ਠੰਡਾ ਰੱਖਦੇ ਹਨ, ਇਸ ਲਈ ਜਦੋਂ ਅਸੀਂ ਦੋਨਾਂ ਨੂੰ ਇਕੱਠੇ ਖਾਂਦੇ ਹਾਂ ਤਾਂ ਇਹ ਪਾਚਨ ਤੰਤਰ ਦੇ ਸੰਤੁਲਨ ਨੂੰ ਵਿਗਾੜ ਸਕਦਾ ਹੈ ਅਤੇ ਪਾਚਨ ਸੰਬੰਧੀ ਵੱਡੀਆਂ ਸਮੱਸਿਆਵਾਂ ਖੜ੍ਹੀਆਂ ਕਰ ਸਕਦਾ ਹੈ। ਚੌਥੇ ਨੰਬਰ ਤੇ ਤਲੀ ਭੁੱਜੀ ਚੀਜ਼ਾਂ ਦੇ ਨਾਲ ਵੀ ਦਹੀਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਜਦੋਂ ਦਹੀਂ ਨੂੰ ਪਰੌਂਠਾ, ਭਟੂਰਾ ਜਾਂ ਪੂੜੀ ਜੈਸੀ ਤਲੀਆਂ ਹੋਈਆਂ ਚੀਜ਼ਾਂ ਦੇ ਨਾਲ ਖਾਇਆ ਜਾਂਦਾ ਤਾਂ ਇਹ ਪਾਚਨ ਪ੍ਰਕਿਰਿਆ ਨੂੰ ਬਿਲਕੁਲ ਘਟਾ ਦਿੰਦੀ ਹੈ ਅਤੇ ਤੁਹਾਨੂੰ ਪੂਰੇ ਦਿਨ ਆਲਸ ਮਹਿਸੂਸ ਕਰਵਾ ਸਕਦੀ ਹੈ। ਇਸ ਲਈ ਕਦੇ ਵੀ ਆਇਲੀ ਫੂਡ ਦੇ ਨਾਲ ਦਹੀਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹ ਤਮਾਮ ਬਿਮਾਰੀਆਂ ਸਰੀਰ ਅੰਦਰ ਪੈਦਾ ਕਰ ਸਕਦਾ ਹੈ।
ਪੰਜਵੇਂ ਨੰਬਰ ਤੇ ਖੱਟੇ ਫਲਾਂ ਦੇ ਨਾਲ ਵੀ ਸਾਨੂੰ ਦਹੀਂ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਖਾਸ ਕਰਕੇ ਸੰਤਰਾ, ਅੰਗੂਰ ਅਤੇ ਨਿੰਬੂ ਜੈਸੇ ਖੱਟੇ ਫਲਾਂ ਦੇ ਵਿੱਚ ਐਸਿਡਿਟੀ ਜ਼ਿਆਦਾ ਹੁੰਦੀ ਹੈ, ਉੱਥੇ ਦਹੀਂ ਵੀ ਐਸਿਡਿਕ ਹੁੰਦੀ ਹੈ। ਅਜਿਹੇ ਵਿੱਚ ਦੋਨਾਂ ਨੂੰ ਇਕੱਠੇ ਖਾਣ ਦੇ ਨਾਲ ਢਿੱਡ ਦਾ ਪੀਐਚ ਲੈਵਲ ਵਿੱਚ ਅਸੰਤੁਲਿਤ ਹੋ ਸਕਦਾ ਹੈ, ਜਿਸ ਦੇ ਨਾਲ ਗੈਸ, ਕਬਜ਼, ਅਪਚ, ਸੀਨੇ ਵਿੱਚ ਜਲਨ ਜਾਂ ਪੇਟ ਖਰਾਬ ਜੈਸੀ ਸਮੱਸਿਆਵਾਂ ਪੈਦਾ ਹੋ ਸਕਦੀਆਂ। ਹੁਣ ਅਸੀਂ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਦਹੀਂ ਖਾਣ ਦੇ ਲਾਭਕਾਰੀ ਫਾਇਦੇ ਕਿਹੜੇ-ਕਿਹੜੇ ਹੁੰਦੇ ਹਨ। ਦਹੀਂ ਦਾ ਸੇਵਨ ਕਰਨ ਦੇ ਨਾਲ ਤੁਹਾਡਾ ਇਮਿਊਨ ਸਿਸਟਮ ਮਜ਼ਬੂਤ ਹੁੰਦਾ ਹੈ, ਪੇਟ ਦੀ ਬਿਮਾਰੀ ਘੱਟ ਹੁੰਦੀ ਹੈ। ਦਹੀਂ ਦਾ ਰੋਜ਼ਾਨਾ ਸੇਵਨ ਕਰਨ ਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ ਅਤੇ ਦੰਦ ਅਤੇ ਹੱਡੀਆਂ ਵੀ ਮਜ਼ਬੂਤ ਹੁੰਦੀਆਂ। ਖਾਸ ਕਰ ਬੱਚਿਆਂ ਨੂੰ ਦਹੀਂ ਜ਼ਰੂਰ ਖਵਾਉਣੀ ਚਾਹੀਦੀ ਹੈ, ਉਸ ਦੇ ਨਾਲ ਭੁੱਖ ਵਧਣ ਦੇ ਵਿੱਚ ਮਦਦਗਾਰ ਹੁੰਦੀ ਹੈ। ਦਹੀਂ ਦਾ ਸੇਵਨ ਕਰਨ ਦੇ ਨਾਲ ਸਕਿਨ ਦੇ ਨਾਲ ਜੁੜੀ ਸਮੱਸਿਆਵਾਂ ਵੀ ਦੂਰ ਹੁੰਦੀਆਂ ਹਨ ਅਤੇ ਵਜ਼ਨ ਘੱਟ ਕਰਨ ਦੇ ਵਿੱਚ ਵੀ ਦਹੀਂ ਸਹਾਇਕ ਮੰਨੀ ਜਾਂਦੀ ਹੈ। ਤਾਂ ਇਸ ਵਿਸ਼ੇਸ਼ ਹੈਲਥ ਸਟੋਰੀ ਵਿੱਚ ਅਸੀਂ ਤੁਹਾਨੂੰ ਅੱਜ ਦੱਸਿਆ ਕਿ ਦਹੀਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਸਾਨੂੰ ਨਹੀਂ ਖਾਣਾ ਚਾਹੀਦਾ ਅਤੇ ਕਿਸ ਟਾਈਮ ਖਾਣਾ ਚਾਹੀਦਾ। ਦਹੀਂ ਖਾਣ ਦਾ ਜੋ ਸਹੀ ਸਮਾਂ ਉਹ ਦੁਪਹਿਰ ਬਾਰਾਂ ਤੋਂ ਇੱਕ ਦੋ ਵਜੇ ਦੇ ਵਿੱਚ ਵਿੱਚ ਸਹੀ ਸਮਾਂ ਆਯੁਰਵੇਦਾ ਦੇ ਅਕੋਰਡਿੰਗ ਮੰਨਿਆ ਜਾ ਰਿਹਾ ਹੈ ਤੇ ਜਿਹੜੀ ਜਿਹੜੀ ਚੀਜ਼ਾਂ ਦਹੀਂ ਦੇ ਨਾਲ ਸਾਨੂੰ ਨਹੀਂ ਸੇਵਨ ਕਰਨਾ, ਅਸੀਂ ਇਸ ਰਿਪੋਰਟ ਵਿੱਚ ਤੁਹਾਨੂੰ ਦੱਸਿਆ ਅਤੇ ਦਹੀਂ ਦੇ ਕਿਹੜੇ-ਕਿਹੜੇ ਫਾਇਦੇ ਹੁੰਦੇ ਹਨ, ਉਹ ਵੀ ਅਸੀਂ ਇਸ ਰਿਪੋਰਟ ਵਿੱਚ ਤੁਹਾਨੂੰ ਦੱਸੇ ਹੈ। ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।